ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਦੀ ਅਗਵਾਈ ਹੇਠ ਜੋ ਪੰਸ ਸਿੰਘ ਸਹਿਬਾਨਾਂ ਦੀ ਇਕਤਿਰਤਾ ਵਿੱਚ ਇੱਕ ਬਹੁਤ ਹੀ ਅਹਿਮ ਫੈਸਲਾ ਲਿਆ ਗਿਆ ਕਿ 13 April 2024 ਵਿਸਾਖੀ ਦੇ ਪਾਵਨ ਦਿਹਾੜੇ ਦੇ ਮੌਕੇ ਤੇ ਉਹਨਾਂ ਨੇ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਸਾਰੀਆਂ ਸਿੱਖ ਸੰਗਤਾਂ ਦੇਸ਼ ਅਤੇ ਵਿਦੇਸ਼ਾਂ ਦੇ ਵਿੱਚ ਜਿੱਥੇ ਕਿਤੇ ਵੀ ਬੈਠੀਆਂ ਉਹ ਆਪੋ ਆਪਣੇ ਘਰਾਂ ਤੇ ਕੇਸਰੀ ਨਿਸ਼ਾਨ ਸਾਹਿਬ ਕਿਸ ਦੀ ਝੰਡਿਆ ਉਹ ਫੈਰੌਨ ਮੈਂ ਸੁਣਿਦਾ ਕਿ ਅੱਜ ਸਿੰਘ ਸਾਹਿਬ ਨੇ ਇਹਦਾ ਫੈਸਲਾ ਇਹ ਬੜੇ ਟੁਕਮੇ ਸਮੇਤ ਲਿਆ ਕਿਉਂਕਿ ਸਿੱਖ ਪੰਥ ਨੇ ਇਸ ਹਿੰਦੁਸਤਾਨ ਦੇ ਅੰਦਰ ਬਹੁਤ ਭਾਰੀ ਕੁਰਬਾਨੀਆਂ ਕੀਤੀਆਂ ਇਸ ਦੇਸ਼ ਨੂੰ ਇਸ ਦੀ ਅਜਬਤ ਬਚਾਉਣ ਵਾਸਤੇ ਇਥੋਂ ਦਾ ਧਰਮ ਬਚਾਉਣ ਵਾਸਤੇ ਸਾਡੇ ਸਤਿਗੁਰਾਂ ਨੇ ਵੀ ਬਹੁਤ ਮਹਾਨ ਜਿੱਥੇ ਕੁਰਬਾਨੀਆਂ ਕੀਤੀਆਂ ਤਨ ਗੁਰਜੰਦੇ ਮਹਾਰਾਜ ਤਨ ਗੁਰ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪ ਸ਼ਹੀਦੀਆਂ ਦਿੱਤੀਆਂ ਉੱਥੇ ਇੱਕ ਲੰਬਾ ਇਤਿਹਾਸ ਆ ਖਾਲਸਾ ਪੰਥ ਦਾ ਅੱਜ ਇਸ ਦੇਸ਼ ਦੀ ਆਜ਼ਾਦੀ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਰੋਲ ਹੈ ਪਰੰਤੂ ਸਾਨੂੰ ਇਸ ਗੱਲ ਦਾ ਬਹੁਤ ਵੱਡਾ ਗਹਿੜਾ ਕਿ ਇਸ ਦੇਸ਼ ਨੇ ਸਾਡੀਆਂ ਉਹਨਾਂ ਕੁਰਬਾਨੀਆਂ ਦਾ ਟਕਾ ਮੁੱਲ ਵੀ ਨਹੀਂ ਪਾਇਆ ਵਰਗੇ ਕਿਸ ਨਾ ਕਿਸੇ ਢੰਗ ਦੇ ਨਾਲ ਬਹੁਤ ਬੁਰੀ ਤਰ੍ਹਾਂ ਜ਼ਲੀਲ ਕੀਤਾ ਜਾਂਦਾ ਬੇਇੱਜ਼ਤ ਕੀਤਾ ਜਾਂਦਾ ਅਤੇ ਇਸ ਗੱਲ ਦੇ ਦੀ ਮੌਕੇ ਮੌਕਿਆਂ ਦੀ ਤਲਾਸ਼ ਕੀਤੀ ਜਾਂਦੀ ਹੈ ਸੋ ਅੱਜ ਇਹ ਬਹੁਤ ਵੱਡੀ ਇੱਕ ਮੈਂ ਸਮਝਦਾ ਕਿ ਸਿੰਘ ਸਾਹਿਬ ਜੀ ਨੇ ਬਹੁਤ ਵੱਡਾ ਇਹ ਇੱਕ ਫੈਸਲਾ ਲਿਆ ਤੇ ਮੈਸੂਚੀਆਂ ਸੰਗਤਾਂ ਨੂੰ ਜਿਵੇਂ ਸਾਡੇ ਮਾਨਯੋਗ ਪ੍ਰਧਾਨ ਸਰ ਦਾ ਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼ੋਭਨੀ ਗੁਰਦਾ ਪਵੰਦ ਕਮੇਟੀ ਨੇ ਮੈਸੂਚੀਆਂ ਸੰਗਤਾਂ ਨੂੰ ਅਪੀਲ ਕੀਤੀ ਆ ਕਿ 13 April ਨੂੰ ਆਪਾਂ ਪੂਰੇ ਉਤਸ਼ਾਹ ਦੇ ਨਾਲ ਜੋਸ਼ ਦੇ ਨਾਲ ਘਰ-ਘਰ ਕੇਸਰੀ ਝੰਡੇ ਆਪਾਂ ਲਹਿਰਾਉਣੇ ਆ ਤਾਂ ਜੋ ਸਿੱਖਾਂ ਦੀ ਅਡਰੀ ਅਤੇ ਨਿਆਰੀ ਜਿਹੜੀ ਹੁੰਦਾ ਉੰਦਾ ਜਲਾ ਉਪਰਟਾਵਾ ਹੋ ਸਕੇ